ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Kuku di Kitchen ਵਿੱਚ। ਅੱਜ ਅਸੀਂ ਆਪਣੀ ਕਿਚਨ ਵਿੱਚ ਸਰਦੀਆਂ ਵਾਸਤੇ ਇੱਕ ਹੋਰ ਬਹੁਤ ਵਧੀਆ ਸੁਗਾਤ ਲੈ ਕੇ ਆਏ ਹਾਂ, ਭੁੱਜੇ ਹੋਏ ਛੋਲਿਆਂ ਦੀਆਂ ਪਿੰਨੀਆਂ, ਜੋ ਕਿ ਸਰੀਰ ਵਾਸਤੇ ਬਹੁਤ ਪੌਸ਼ਟਿਕ ਹੈ ਤੇ ਤੁਸੀਂ ਇਹਨਾਂ ਨੂੰ ਬਣਾ ਕੇ ਸਟੋਰ ਵੀ ਕਰ ਸਕਦੇ ਹੋ ਤੇ ਇਹ ਤੁਹਾਡੇ ਬੱਚਿਆਂ ਲਈ ਬਹੁਤ ਹੀ ਫਾਇਦੇਮੰਦ ਰਹਿਣਗੀਆਂ। ਇਹਨਾਂ ਨੂੰ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਅਸੀਂ ਦੋ ਚਮਚ ਦੇਸੀ ਘੀ ਗਰਮ ਕਰਾਂਗੇ। ਜਦੋਂ ਘੀ ਸਾਡਾ ਗਰਮ ਹੋ ਜਾਏਗਾ, ਇਹਦੇ 'ਚ ਅਸੀਂ ਇੱਕ ਕੱਪ ਪਾਵਾਂਗੇ ਬਦਾਮ ਤੇ ਬਦਾਮਾਂ ਨੂੰ ਅਸੀਂ ਉਦੋਂ ਤੱਕ ਭੁੰਨ ਲੈਣਾ ਜਦੋਂ ਤੱਕ ਕਿ ਇਹਨਾਂ ਦਾ ਹਲਕਾ ਜਿਹਾ ਰੰਗ ਚੇਂਜ ਨਹੀਂ ਹੋ ਜਾਂਦਾ। ਤਿੰਨ ਤੋਂ ਚਾਰ ਮਿੰਟ ਵਿੱਚ ਹੀ ਬਦਾਮ ਸਾਡੇ ਭੁੰਨ ਜਾਣਗੇ ਤੇ ਇਹਨਾਂ 'ਚੋਂ ਹਲਕੀ ਹਲਕੀ ਖੁਸ਼ਬੂ ਆਉਣ ਲੱਗ ਜੇਗੀ। ਤੇ ਹੁਣ ਅਸੀਂ ਇਹਦੇ ਵਿੱਚ ਇੱਕ ਕੱਪ ਪਾਵਾਂਗੇ ਕਾਜੂ। ਕਾਜੂਆਂ ਨੂੰ ਭੁੰਨਣ ਲਈ ਸਾਨੂੰ ਇੱਕ ਤੋਂ ਡੇਢ ਮਿੰਟ ਹੀ ਲੱਗੇਗਾ ਤੇ ਇਹ ਬਹੁਤ ਜਲਦੀ ਹੀ ਭੁੰਨ ਜਾਂਦੇ ਆ। ਮੇਵੇ ਸਾਡੇ ਭੁੰਨ ਕੇ ਤਿਆਰ ਹੈ। ਅਸੀਂ ਇਹਨਾਂ ਨੂੰ ਘੀ ਚੋਂ ਅਲੱਗ ਕਰ ਲਾਂਗੇ ਤੇ ਕਿਸੇ ਹੋਰ ਭਾਂਡੇ 'ਚ ਕੱਢ ਕੇ ਰੱਖ ਲਾਂਗੇ। ਤੇ ਹੁਣ ਬਚੇ ਹੋਏ ਘੀ 'ਚ ਅਸੀਂ ਦੋ ਕੱਪ ਪਾਵਾਂਗੇ ਮਖਾਣੇ। ਮਖਾਣਿਆਂ ਨੂੰ ਅਸੀਂ ਉਦੋਂ ਤੱਕ ਭੁੰਨਣਾ ਜਦੋਂ ਤੱਕ ਕਿ ਇਹ ਪੂਰੇ ਕਰਾਰੇ ਨਹੀਂ ਹੋ ਜਾਂਦੇ। ਇਹਦੇ ਵਾਸਤੇ ਇਹਨਾਂ ਨੂੰ ਦੋ ਤੋਂ ਤਿੰਨ ਮਿੰਟ ਲੱਗਣਗੇ। ਮਖਾਣਿਆਂ ਨੂੰ ਵੀ ਅਸੀਂ ਚੰਗੀ ਤਰ੍ਹਾਂ ਭੁੰਨ ਕੇ ਤਿਆਰ ਕਰ ਲਾਂਗੇ ਤੇ ਇੱਕ ਅਲੱਗ ਭਾਂਡੇ 'ਚ ਇਹਨਾਂ ਨੂੰ ਵੀ ਅਸੀਂ ਕੱਢ ਲਾਂਗੇ। ਤੇ ਹੁਣ ਇਸੇ ਕੜਾਹੀ 'ਚ ਅਸੀਂ ਇੱਕ ਚੌਥਾਈ ਕੱਪ ਲਿੱਤੇ ਨੇ ਮਗਜ਼। ਇਹਨਾਂ ਨੂੰ ਵੀ ਅਸੀਂ ਥੋੜ੍ਹਾ ਜਿਹਾ ਰੋਸਟ ਕਰਨਾ ਹੈ। ਇਹਦੇ ਨਾਲ ਹੀ ਅਸੀਂ ਇੰਨਾ ਹੀ ਡੈਸੀਕੇਟਡ ਕੋਕੋਨਟ ਵੀ ਲਿੱਤਾ। ਇਹਨਾਂ ਨੂੰ ਅਸੀਂ ਉਨੀ ਦੇਰ ਭੁੰਨਾਂਗੇ ਜਿੰਨੀ ਦੇਰ ਕਿ ਇਹਨਾਂ ਦਾ ਰੰਗ ਥੋੜ੍ਹਾ ਜਿਹਾ ਗੋਲਡਨ ਨਹੀਂ ਹੋ ਜਾਂਦਾ। ਉਹਦੇ ਵਾਸਤੇ ਸਾਨੂੰ ਦੋ ਤੋਂ ਤਿੰਨ ਮਿੰਟ ਲੱਗਣਗੇ ਇਹਨਾਂ ਨੂੰ ਭੁੰਨਣ ਵਾਸਤੇ। ਦੇਖੋ ਭੁੰਨ ਕੇ ਇਹਨਾਂ ਤੇ ਕਿੰਨਾ ਸੋਹਣਾ ਰੰਗ ਆ ਗਿਆ। ਹੁਣ ਅਸੀਂ ਇਹਨਾਂ ਨੂੰ ਵੀ ਉਸੇ ਭਾਂਡੇ 'ਚ ਬਾਹਰ ਕੱਢ ਲਾਂਗੇ ਜਿਹਦੇ 'ਚ ਅਸੀਂ ਬਾਕੀ ਮੇਵੇ ਰੱਖੇ ਆ। ਤੇ ਇੱਥੇ ਅਸੀਂ ਅੱਧਾ ਕਿਲੋ ਲਿੱਤੇ ਆ ਭੁੱਜੇ ਹੋਏ ਛੋਲੇ। ਇਹਨਾਂ ਨੂੰ ਅਸੀਂ ਹੱਥਾਂ ਨਾਲ ਮਸਲ ਕੇ ਕੁਝ ਛਿਲਕੇ ਉਤਾਰ ਲਿਆ ਤੇ ਕੁਝ ਛਿਲਕੇ ਇਹਨਾਂ ਤੇ ਲੱਗੇ ਰਹਿਣ ਦਿੱਤੇ ਆ। ਤੇ ਸਾਡੇ ਮੇਵੇ ਵੀ ਭੁੰਨ ਕੇ ਅਸੀਂ ਇੱਕ ਸਾਈਡ ਤੇ ਰੱਖ ਲਿੱਤੇ ਆ। ਸਭ ਤੋਂ ਪਹਿਲਾਂ ਅਸੀਂ ਛੋਲਿਆਂ ਨੂੰ ਮਿਕਸੀ ਜਾਰ 'ਚ ਪਾ ਕੇ ਪੀਸ ਲਾਂਗੇ। ਤੁਸੀਂ ਕੋਸ਼ਿਸ਼ ਕਰਨੀ ਹੈ ਜਿੰਨਾ ਇਹਨੂੰ ਬਰੀਕ ਪੀਸ ਸਕੋ। ਇਸ ਤਰੀਕੇ ਨਾਲ ਤੁਸੀਂ ਸਾਰੇ ਛੋਲਿਆਂ ਨੂੰ ਪੀਸ ਲੈਣਾ। ਹੁਣ ਇਸੇ ਜਾਰ ਵਿੱਚ ਅਸੀਂ ਆਪਣੇ ਭੁੰਨੇ ਹੋਏ ਸਾਰੇ ਮੇਵਿਆਂ ਨੂੰ ਵੀ ਪੀਸ ਲਾਂਗੇ।
ਮੇਵੇ ਵੀ ਸਾਡੇ ਪੀਸ ਕੇ ਤਿਆਰ ਹੈ, ਇਹਨਾਂ ਨੂੰ ਵੀ ਅਸੀਂ ਛੋਲਿਆਂ ਦੇ ਨਾਲ ਹੀ ਕੱਢ ਲਾਂਗੇ। ਸਾਰਾ ਸਮਾਨ ਪੀਸਣ ਤੋਂ ਬਾਅਦ ਹੁਣ ਅਸੀਂ ਇੱਕ ਕੜਾਹੀ ਵਿੱਚ ਅੱਧਾ ਕੱਪ ਲਵਾਂਗੇ ਦੇਸੀ ਘੀ। ਤੇ ਉਹਦੇ 'ਚ ਸਾਰਾ ਪੀਸਿਆ ਹੋਇਆ ਮਿਸ਼ਰਣ ਪਾ ਦਾਂਗੇ। ਵੈਸੇ ਤਾਂ ਸਾਡੇ ਮੇਵੇ ਵੀ ਜਿਹੜੇ ਆ ਉਹ ਅਸੀਂ ਪਹਿਲਾਂ ਭੁੰਨ ਲਿੱਤੇ ਹੈ ਔਰ ਜਿਹੜੇ ਛੋਲੇ ਹੈ ਇਹ ਵੀ ਪਹਿਲਾਂ ਤੋਂ ਭੁੱਜੇ ਹੁੰਦੇ ਆ, ਇਹਨਾਂ ਨੂੰ ਬਹੁਤ ਜ਼ਿਆਦਾ ਪਕਾਉਣ ਦੀ ਲੋੜ ਨਹੀਂ ਹੁੰਦੀ। ਪਰ ਇਹਨਾਂ ਨੂੰ ਅਗਰ ਤੁਸੀਂ ਦੇਸੀ ਘੀ 'ਚ ਪੰਜ ਮਿੰਟ ਵਾਸਤੇ ਭੁੰਨ ਲੈਂਦੇ ਹੋ ਤਾਂ ਉਹਦੇ ਨਾਲ ਜਦੋਂ ਤੁਸੀਂ ਇਹਨੂੰ ਸਟੋਰ ਕਰਕੇ ਰੱਖਦੇ ਹੋ ਤਾਂ ਇਹਨੂੰ ਲੰਬੇ ਸਮੇਂ ਤੱਕ ਤੁਸੀਂ ਰੱਖ ਪਾਉਂਦੇ ਹੋ, ਇਹ ਜਲਦੀ ਖਰਾਬ ਨਹੀਂ ਹੁੰਦੀਆਂ ਔਰ ਪੰਜ ਮਿੰਟ ਵਿੱਚ ਹੀ ਭੁੰਨ ਕੇ ਸਾਰਾ ਮਿਸ਼ਰਣ ਤਿਆਰ ਹੋ ਜਾਏਗਾ। ਹੁਣ ਅਸੀਂ ਇੱਕ ਪੈਨ 'ਚ ਚਾਸ਼ਨੀ ਬਣਾਵਾਂਗੇ, ਜਿਹਦੇ ਵਾਸਤੇ ਅਸੀਂ ਇੱਕ ਕੱਪ ਪਾਣੀ ਲਵਾਂਗੇ ਤੇ ਇਹਦੇ 'ਚ ਅਸੀਂ ਇੱਕ ਕੱਪ ਪਾਵਾਂਗੇ ਗੁੜ ਔਰ ਅੱਧਾ ਕੱਪ ਪਾਵਾਂਗੇ ਸ਼ੱਕਰ। ਜੇ ਤੁਸੀਂ ਚਾਹੋ ਤਾਂ ਤੁਸੀਂ ਡੇਢ ਕੱਪ ਹੀ ਗੁੜ ਪਾ ਸਕਦੇ ਹੋ ਜਾਂ ਡੇਢ ਕੱਪ ਹੀ ਸ਼ੱਕਰ ਵੀ ਲੈ ਸਕਦੇ ਹੋ। ਇਹਨੂੰ ਹੁਣ ਅਸੀਂ ਚੰਗੀ ਤਰ੍ਹਾਂ ਉਦੋਂ ਤੱਕ ਪਕਾਉਣਾ ਹੈ ਜਦੋਂ ਤੱਕ ਕਿ ਇਹ ਇੱਕ ਗਾੜ੍ਹੀ ਚਾਸ਼ਨੀ ਦੀ ਤਰ੍ਹਾਂ ਨਹੀਂ ਤਿਆਰ ਹੋ ਜਾਂਦਾ। ਪੰਜ ਤੋਂ ਸੱਤ ਮਿੰਟ ਬਾਅਦ ਤੁਸੀਂ ਦੇਖੋਗੇ ਇਹ ਕਾਫੀ ਗਾੜ੍ਹੀ ਹੋ ਗਈ ਹੈ ਤੇ ਤੁਸੀਂ ਇਹਨੂੰ ਇੱਕ ਵਾਰੀ ਚੈੱਕ ਕਰ ਲੈਣਾ, ਕਿਉਂਕਿ ਸਾਨੂੰ ਇਹਦੇ ਵਿੱਚੋਂ ਇੱਕ ਤਾਰ ਦੀ ਚਾਸ਼ਨੀ ਚਾਹੀਦੀ ਹੈ, ਸਾਨੂੰ ਕੱਚੀ ਚਾਸ਼ਨੀ ਨਹੀਂ ਚਾਹੀਦੀ। ਇਹ ਦੇਖੋ, ਇਹਦੇ ਵਿੱਚੋਂ ਇੱਕ ਤਾਰ ਤੁਹਾਨੂੰ ਬਣਦੀ ਹੋਈ ਦਿਖੇਗੀ। ਸਾਨੂੰ ਇਸ ਤਰੀਕੇ ਨਾਲ ਚਾਸ਼ਨੀ ਨੂੰ ਤਿਆਰ ਕਰਨਾ ਹੈ ਤੇ ਫਿਰ ਇਹਨੂੰ ਅਸੀਂ ਪੁਣ ਕੇ ਆਪਣੇ ਮਿਸ਼ਰਣ ਦੇ ਉੱਪਰ ਪਾਵਾਂਗੇ। ਤੇ ਹੁਣ ਅਸੀਂ ਇਹਦੇ ਵਿੱਚ ਦੋ ਚਮਚ ਦੇਸੀ ਘੀ ਗਰਮ ਕਰਕੇ ਹੋਰ ਪਾਇਆ, ਇਹਨੂੰ ਵੀ ਅਸੀਂ ਚੰਗੀ ਤਰ੍ਹਾਂ ਨਾਲ ਮਿਕਸ ਕਰ ਲੈਣਾ। ਤੇ ਤੁਸੀਂ ਹੁਣ ਇੱਕ ਵਾਰੀ ਚੈੱਕ ਕਰ ਲੈਣਾ ਕਿ ਸਾਡੀਆਂ ਪਿੰਨੀਆਂ ਚੰਗੀ ਤਰ੍ਹਾਂ ਨਾਲ ਜੁੜ ਰਹੀਆਂ। ਅਗਰ ਤੁਹਾਨੂੰ ਲੱਗੇ ਕਿ ਬਾਈਂਡਿੰਗ ਸਹੀ ਨਹੀਂ ਹੈ ਤਾਂ ਤੁਸੀਂ ਦੋ ਚਮਚ ਦੇਸੀ ਘੀ ਹੋਰ ਗਰਮ ਕਰਕੇ ਵੀ ਪਾ ਸਕਦੇ ਹੋ। ਤੇ ਇਸ ਤਰੀਕੇ ਨਾਲ ਥੋੜ੍ਹਾ ਜਿਹਾ ਮਿਸ਼ਰਣ ਹੱਥਾਂ 'ਚ ਲੈ ਕੇ ਤੁਸੀਂ ਪਿੰਨੀ ਨੂੰ ਗੋਲ-ਗੋਲ ਵੱਟ ਲੈਣਾ।
ਜੇ ਤੁਹਾਨੂੰ ਲੱਗੇ ਤੁਹਾਡੀਆਂ ਪਿੰਨੀਆਂ ਜੁੜ ਨਹੀਂ ਰਹੀਆਂ, ਤਾਂ ਤੁਸੀਂ ਇਸ ਮਿਸ਼ਰਣ ਨੂੰ ਥੋੜ੍ਹਾ ਜਿਹਾ ਗਰਮ ਕਰ ਲੈਣਾ, ਤਾਂ ਫਿਰ ਇਹ ਬੜੀ ਆਸਾਨੀ ਨਾਲ ਹੀ ਬਣ ਜਾਣਗੀਆਂ। ਇਸ ਤਰੀਕੇ ਨਾਲ ਤੁਸੀਂ ਸਾਰੀਆਂ ਪਿੰਨੀਆਂ ਬਣਾ ਕੇ ਤਿਆਰ ਕਰ ਲੈਣੀਆਂ। ਇਹ ਪਿੰਨੀਆਂ ਜਿੰਨੀਆਂ ਟੇਸਟੀ ਹੈ, ਉਨੀਆਂ ਹੀ ਤੁਹਾਡੇ ਸਰੀਰ ਵਾਸਤੇ ਲਾਹੇਵੰਦ ਵੀ ਹੈ ਤੇ ਤੁਸੀਂ ਇਹਨੂੰ ਬਿਨਾਂ ਕਿਸੇ ਡਰ ਤੋਂ ਖਾ ਸਕਦੇ ਹੋ ਤੇ ਇਹਨੂੰ ਬਣਾ ਕੇ ਤੁਸੀਂ ਲੰਬੇ ਟਾਈਮ ਵਾਸਤੇ ਵੀ ਰੱਖ ਸਕਦੇ ਹੋ। ਤੇ ਇਸ ਸਰਦੀਆਂ 'ਚ ਇਸ ਰੈਸਪੀ ਨੂੰ ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਤੇ ਤੁਸੀਂ ਆਪਣੇ ਬੱਚਿਆਂ ਨੂੰ ਅਗਰ ਇਹ ਪਿੰਨੀ ਦੁੱਧ ਦੇ ਗਲਾਸ ਨਾਲ ਦਿੰਦੇ ਹੋ, ਤਾਂ ਉਹਨਾਂ ਦੇ ਸਰੀਰ ਵਾਸਤੇ ਔਰ ਦਿਮਾਗ ਵਾਸਤੇ ਬਹੁਤ ਹੀ ਵਧੀਆ ਚੀਜ਼ ਹੈ ਇਹ। ਤਾਂ ਇੱਕ ਵਾਰੀ ਇਹਨੂੰ ਜ਼ਰੂਰ ਟਰਾਈ ਕਰਿਓ। ਤੁਹਾਨੂੰ ਸਾਡੀ ਰੈਸਪੀ ਕਿੱਦਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਸਾਡੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਸਾਡੀ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।